ਅੱਜ ਮੁੜ ਤੋਂ ਕੇਂਦਰ ਤੇ ਕਿਸਾਨਾਂ ਦਰਮਿਆਨ ਮੀਟਿੰਗ ਹੋਣ ਜਾ ਰਹੀ ਹੈ। ਚੰਡੀਗੜ੍ਹ ਦੇ ਮਹਾਤਮਾ ਗਾਂਧੀ ਇੰਸਟੀਚਿਊਟ ਦੇ ਵਿੱਚ ਮੰਥਨ ਹੋਏਗਾ। ਸੱਤਵੇਂ ਗੇੜ ਦੀ ਗੱਲਬਾਤ ਵਿੱਚ MSP ਦਾ ਮਸਲਾ, MSP ਦਾ ਮੁੱਦਾ ਮੁੱਖ ਏਜੰਡਾ ਹੈ। ਸੋ ਪਿਛਲੀ ਮੀਟਿੰਗ ਦੇ ਵਿੱਚ ਕੇਂਦਰ ਨੇ MSP ਸੰਬੰਧੀ ਡਾਟਾ ਮੰਗਿਆ ਸੀ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸਣੇ ਕਿਸਾਨ ਆਗੂ ਖਨੌਰੀ ਬਾਰਡਰ ਤੋਂ ਚੰਡੀਗੜ੍ਹ ਵੱਲ ਰਵਾਨਾ ਹੋ ਚੁੱਕੇ ਨੇ। ਇੱਕ ਐਂਬੂਲੈਂਸ ਦੇ ਜ਼ਰੀਏ ਜਗਜੀਤ ਸਿੰਘ ਡੱਲੇਵਾਲ ਨੂੰ ਚੰਡੀਗੜ੍ਹ ਲਿਆਂਦਾ ਜਾ ਰਿਹਾ। ਜਿਸ ਤਰੀਕੇ ਦੇ ਨਾਲ ਮੀਟਿੰਗਾਂ ਦਾ ਸਿਲਸਿਲਾ ਨਿਰੰਤਰ ਚੱਲ ਰਿਹਾ, ਤਾਂ ਹੁਣ ਦੇਖਣਾ ਹੋਏਗਾ ਕਿ ਅੱਜ ਦੀ ਇਸ ਮੀਟਿੰਗ ਦੇ ਵਿੱਚ ਕੋਈ ਗੱਲਬਾਤ ਸਿਰੇ ਚੜ੍ਹਦੀ ਹੈ ਜਾਂ ਨਹੀਂ ਚੜ੍ਹਦੀ। ਸੋ ਹੁਣ ਤੱਕ ਕਈ ਮੀਟਿੰਗਾਂ ਹੋਈਆਂ, ਉਸ ਦੇ ਵਿੱਚ ਆਪੋ ਆਪਣੇ ਤੌਰ ਤੇ ਜਿਹੜੀ ਹੈ ਗੱਲਾਂ ਬਾਤਾਂ ਜ਼ਰੂਰ ਕੀਤੀਆਂ ਗਈਆਂ। ਕਿਸਾਨਾਂ ਨੇ ਆਪਣਾ ਤਰਕ ਦਿੱਤਾ, ਕੇਂਦਰ ਨੇ ਆਪਣੀ ਗੱਲਬਾਤ ਰੱਖੀ। ਹੁਣ ਦੇਖਣਾ ਹੋਏਗਾ ਕਿ ਅੱਜ ਦੀ ਇਸ ਮੀਟਿੰਗ ਦੇ ਵਿੱਚ ਕੋਈ ਗੱਲਬਾਤ ਸਿਰੇ ਚੜ੍ਹਦੀ ਹੈ ਜਾਂ ਨਹੀਂ ਚੜ੍ਹਦੀ। ਸੋ ਚੰਡੀਗੜ੍ਹ ਦੇ ਮਹਾਤਮਾ ਗਾਂਧੀ ਇੰਸਟੀਚਿਊਟ ਦੇ ਵਿੱਚ ਮੰਥਨ ਹੋਏਗਾ। ਸੱਤਵੇਂ ਗੇੜ ਦੀ ਗੱਲਬਾਤ ਵਿੱਚ MSP ਦਾ ਮਸਲਾ ਮੁੱਖ ਏਜੰਡਾ ਹੈ। ਪਿਛਲੀ ਮੀਟਿੰਗ ਦੇ ਵਿੱਚ ਕੇਂਦਰ ਨੇ MSP ਸੰਬੰਧੀ ਡਾਟਾ ਮੰਗਿਆ ਸੀ, ਤਾਂ ਹੁਣ ਅੱਜ ਦੀ ਇਸ ਮੀਟਿੰਗ ਦੇ ਵਿੱਚ ਦੇਖਣਾ ਹੋਏਗਾ ਕਿ MSP ਨੂੰ ਲੈ ਕੇ ਕੀ ਕੁਝ ਸਹਿਮਤੀ ਬਣਦੀ ਹੈ, ਕੀ ਕੋਈ ਨਵਾਂ ਪ੍ਰਪੋਜ਼ਲ ਕੇਂਦਰ ਸਰਕਾਰ ਦੇ ਸਕਦੀ ਹੈ ਕਿਸਾਨਾਂ ਨੂੰ, ਕਿ ਹੁਣ ਜਿਹੜਾ ਦੋ ਸਰਹੱਦਾਂ ਦੇ ਉੱਪਰ, ਦੋ ਬਾਰਡਰਾਂ ਦੇ ਉੱਪਰ ਜੋ ਕਿ ਦੂਸਰੇ ਸੂਬੇ ਨਾਲ ਜੋੜਦੇ ਨੇ, ਹਰਿਆਣਾ ਦੇ ਨਾਲ, ਖਨੌਰੀ ਤੇ ਸ਼ੰਭੂ ਦੀ ਗੱਲਬਾਤ ਕਰ ਰਹੇ ਹਾਂ, ਕਿ ਉਹਨਾਂ ਤੋਂ ਧਰਨਾ ਪ੍ਰਦਰਸ਼ਨ ਖਤਮ ਹੋਏਗਾ ਜਾਂ ਕਿਸ ਤਰੀਕੇ ਦੇ ਨਾਲ ਮੰਗਾਂ ਨੂੰ ਲੈ ਕੇ ਗੱਲਬਾਤ ਸਿਰੇ ਚੜ੍ਹੇਗੀ, ਕਿਉਂਕਿ ਮੀਟਿੰਗ ਦਾ ਸਿਲਸਿਲਾ ਨਿਰੰਤਰ ਚੱਲ ਰਿਹਾ, ਲੇਕਿਨ ਗੱਲਬਾਤ ਸਿਰੇ ਚੜ੍ਹਦੀ ਹੋਈ ਨਜ਼ਰ ਨਹੀਂ ਆ ਰਹੀ। ਸੋ ਚੰਡੀਗੜ੍ਹ ਦੇ ਮਹਾਤਮਾ ਗਾਂਧੀ ਇੰਸਟੀਚਿਊਟ ਦੇ ਵਿੱਚ ਮੰਥਨ ਹੋਏਗਾ। ਸੱਤਵੇਂ ਗੇੜ ਦੀ ਮੀਟਿੰਗ ਹੋਣ ਜਾ ਰਹੀ ਹੈ, ਜਿਸ ਦੇ ਵਿੱਚ MSP ਦਾ ਮੁੱਦਾ ਮੁੱਖ ਏਜੰਡਾ ਰੱਖਿਆ ਗਿਆ। ਤਾਂ ਮੁੜ ਤੋਂ ਕੇਂਦਰ ਤੇ ਕਿਸਾਨਾਂ ਦਰਮਿਆਨ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਅੱਜ ਦੀ ਇਹ ਮੀਟਿੰਗ ਵੀ ਆਪਣੇ ਆਪ ਦੇ ਵਿੱਚ ਕਾਫੀ ਜਿਹੜੀ ਹੈ ਖਾਸ ਮੰਨੀ ਜਾ ਰਹੀ ਹੈ, ਕਿਉਂਕਿ ਨਵਾਂ ਕੋਈ ਪ੍ਰਪੋਜ਼ਲ ਜਿਹੜਾ ਜ਼ਰੂਰ ਮਿਲ ਸਕਦਾ। ਤਾਂ ਇਸੇ ਖਬਰ ਤੇ ਹੋਰ ਤਾਜ਼ਾ ਅਪਡੇਟ ਲੈ ਲੈਂਦੇ ਹਾਂ। ਸਹਿਯੋਗੀ ਕਮਲਦੀਪ ਸਿੰਘ ਇਸੇ ਖਬਰ ਤੇ ਲਾਈਵ ਬਣੇ ਨੇ। ਕਮਲ, ਜਿਸ ਤਰੀਕੇ ਦੇ ਨਾਲ 6 ਗੇੜ ਦੀਆਂ ਮੀਟਿੰਗਾਂ ਹੋਈਆਂ, 7ਵੇਂ ਗੇੜ ਦੀ ਮੀਟਿੰਗ ਅੱਜ ਹੋਣ ਜਾ ਰਹੀ ਹੈ ਕੇਂਦਰ ਤੇ ਕਿਸਾਨਾਂ ਦੀ, ਕੀ ਲੱਗਦਾ ਹੈ ਕਿ ਅੱਜ ਕੋਈ ਨਵਾਂ ਪ੍ਰਪੋਜ਼ਲ ਸਾਹਮਣੇ ਆ ਸਕਦਾ ਹੈ? ਜਿਸ ਤਰੀਕੇ ਦੇ ਨਾਲ ਪਿਛਲੀ ਮੀਟਿੰਗ ਦੇ ਦੌਰਾਨ ਕੇਂਦਰ ਨੇ MSP ਸੰਬੰਧੀ ਕੁਝ ਡਾਟਾ ਮੰਗਿਆ ਸੀ, ਉਸ ਨੂੰ ਲੈ ਕੇ ਕੋਈ ਖਾਸ ਅਪਡੇਟ, ਤੁਹਾਡੇ ਸੋਰਸਸ ਕੀ ਕੋਈ ਜਾਣਕਾਰੀ ਸਾਂਝੀ ਕਰ ਰਹੇ ਨੇ? ਕਿਉਂਕਿ ਕਿਸਾਨ ਆਗੂਆਂ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ, ਅੱਜ ਦੀ ਮੀਟਿੰਗ ਕਾਫੀ ਅਹਿਮ ਮੰਨੀ ਜਾ ਰਹੀ ਹੈ।
ਬਿਲਕੁਲ ਗੁਰਪ੍ਰੀਤ, ਦੇਖੋ ਅੱਜ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਦੋਨਾਂ ਫੋਰਮਾਂ ਦੀ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ ਇੱਕ ਅਹਿਮ ਅਤੇ ਸੱਤਵੇਂ ਗੇੜ ਦੀ ਬੈਠਕ ਹੋਣ ਜਾ ਰਹੀ ਹੈ। ਪਿਛਲੀਆਂ ਬੈਠਕਾਂ ਤੇ ਜੇਕਰ ਇੱਕ ਵਾਰ ਝਾਤ ਮਾਰੀ ਜਾਵੇ ਤਾਂ ਪਿਛਲੀਆਂ ਬੈਠਕਾਂ ਦੇ ਵਿੱਚ ਜਦੋਂ ਕਿਸੇ ਦੇ ਦੁਬਾਰਾ ਤੋਂ ਇੱਕ ਵਾਰ ਵਿਚਾਰ ਚਰਚਾ ਸ਼ੁਰੂ ਹੋਈ ਤਾਂ ਉਸ ਸਮੇਂ ਤੋਂ ਵਿਚਾਰ ਚਰਚਾ ਜੋ ਖਾਸ ਤੌਰ ਤੇ ਕਿਸੇ ਦੇ MSP ਤੇ ਅੜੀ ਹੋਈ ਹੈ, ਕਿਉਂਕਿ ਬਹੁਤ ਸਾਰੀਆਂ ਮੰਗਾਂ ਨੇ, ਪਰ ਜਦੋਂ ਤੱਕ ਪਹਿਲੀ ਮੰਗ ਦਾ ਕੋਈ ਹੱਲ ਨਹੀਂ ਹੁੰਦਾ ਤਾਂ ਉਦੋਂ ਤੱਕ ਅਗਲੀ ਮੰਗ ਤੇ ਜਾਣਾ ਕੋਈ ਵਾਜਬ ਕਿਸਾਨਾਂ ਦਾ ਮੰਨਣਾ ਨਹੀਂ ਹੈ। ਹਾਂ, ਉਸ ਚੀਜ਼ ਨੂੰ ਲੈ ਕੇ ਪਹਿਲੀ ਮੰਗ ਤੇ ਲਗਾਤਾਰ ਪਿਛਲੀਆਂ ਜੋ ਬੈਠਕਾਂ ਹੋਈਆਂ ਨੇ ਉਸ ਨੂੰ ਲੈ ਕੇ ਲਗਾਤਾਰ ਵਿਚਾਰ ਚਰਚਾ ਹੋਈ। ਪਿਛਲੇ ਗੇੜ ਦੀ ਬੈਠਕ ਦੇ ਦਰਮਿਆਨ ਕਿਸਾਨਾਂ ਵੱਲੋਂ MSP ਸੰਬੰਧੀ ਵੱਖ-ਵੱਖ ਥਾਵਾਂ ਦਾ ਡਾਟਾ ਦਿੱਤਾ ਗਿਆ, ਕਿਉਂਕਿ ਜਦੋਂ ਕਿਸਾਨਾਂ ਨੇ ਕਿਹਾ ਕਿ ਬਹੁਤ ਸਾਰੀਆਂ ਜਗ੍ਹਾ ਅਜਿਹੀਆਂ ਨੇ ਜਿੱਥੇ ਕਹਿ ਸਕਦੇ ਆ MSP ਤੋਂ ਘੱਟ ਰੇਟ ਤੇ ਜਿਹੜੀ ਫਸਲ ਦੀ ਖਰੀਦ ਹੁੰਦੀ ਹੈ, ਤਾਂ ਉਸ ਨੂੰ ਲੈ ਕੇ ਜਦੋਂ ਮੰਤਰੀਆਂ ਨੇ ਅਤੇ ਅਧਿਕਾਰੀਆਂ ਨੇ ਬਿਆਨ ਦਿੱਤਾ ਕਿ ਬਹੁਤ ਸਾਰੀਆਂ ਜਗ੍ਹਾ ਅਜਿਹੀਆਂ ਵੀ ਨੇ ਜਿੱਥੇ MSP ਤੋਂ ਵੱਧ ਰੇਟ ਤੇ ਖਰੀਦ ਹੁੰਦੀ ਹੈ, ਤਾਂ ਕਿਸਾਨਾਂ ਨੇ ਸਿੱਧੇ ਤੌਰ ਤੇ ਮੰਗ ਕੀਤੀ ਕਿ ਜੇਕਰ ਵੱਧ ਰੇਟ ਤੇ ਖਰੀਦ ਹੁੰਦੀ ਹੈ ਤੁਹਾਡੇ ਮੁਤਾਬਿਕ ਤਾਂ ਫਿਰ ਤੁਹਾਨੂੰ MSP ਦੀ ਕਾਨੂੰਨੀ ਗਾਰੰਟੀ ਦੇਣ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਇਹ ਪਰ ਕਿਸਾਨਾਂ ਨੇ ਫਿਰ ਵੀ ਆਪਣਾ ਜੋ ਵੱਖੋ-ਵੱਖ ਜੋ ਕਿਸੇ ਦੇ ਜ਼ਿਲ੍ਹਿਆਂ ਦਾ, ਸਟੇਟਾਂ ਦਾ ਡਾਟਾ ਇਕੱਠਾ ਕਰਕੇ ਜੋ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੇ ਅੱਗੇ ਰੱਖਿਆ, ਜਿਸ ਤੋਂ ਬਾਅਦ ਕਹਿ ਸਕਦੇ ਇੱਕ ਮਹੀਨੇ ਦਾ ਲਗਭਗ ਸਮਾਂ ਰੱਖਿਆ ਗਿਆ ਸੀਗਾ ਕਿ ਇੱਕ ਮਹੀਨੇ ਬਾਅਦ ਦੁਬਾਰਾ ਬੈਠਕ ਹੋਏਗੀ ਅਤੇ ਜੋ ਤੁਸੀਂ ਸਾਨੂੰ ਡਾਟਾ ਦੇ ਰਹੇ ਹੋ ਇਹ ਡਾਟਾ ਪੂਰਾ ਜੋ ਕਹਿ ਸਕਦੇ ਤਿਆਰ ਕਰਕੇ ਸਾਨੂੰ ਜਿਹੜਾ ਭੇਜਿਆ ਜਾਵੇ, ਜਿਸ ਤੇ ਅਸੀਂ ਆਪਣੇ ਅਧਿਕਾਰੀਆਂ ਤੋਂ ਸਟੱਡੀ ਕਰਾਵਾਂਗੇ ਅਤੇ ਉਸ ਤੋਂ ਬਾਅਦ ਅਗਲੇ ਗੇੜ ਦੀ ਬੈਠਕ ਕਰਾਂਗੇ। ਹਾਲਾਂਕਿ ਹੁਣ ਅੱਜ ਜਦੋਂ ਕੇਂਦਰ ਸਰਕਾਰ ਦੇ ਅਧਿਕਾਰੀ ਅਤੇ ਮੰਤਰੀ ਪਹੁੰਚਣਗੇ ਤਾਂ ਉਹ ਡਾਟੇ ਨੂੰ ਉਸ ਨੂੰ ਸਟੱਡੀ ਕਰਕੇ ਪੂਰਾ ਪੜ੍ਹ ਕੇ ਆਉਣਗੇ ਅਤੇ ਉਸ ਤੋਂ ਬਾਅਦ ਦੇਖਣਾ ਇਹ ਹੈ ਕਿ ਕੇਂਦਰ ਸਰਕਾਰ ਦੇ ਅਧਿਕਾਰੀ ਅਤੇ ਮੰਤਰੀ ਉਸ ਡਾਟੇ ਨੂੰ ਵਾਜਿਬ ਮੰਨਦੇ ਨੇ ਜਾਂ ਡਾਟੇ ਨੂੰ ਵਾਜਿਬ ਨਹੀਂ ਮੰਨਦੇ। ਜੇਕਰ ਡਾਟੇ ਨੂੰ ਵਾਜਿਬ ਮੰਨਿਆ ਜਾਂਦਾ ਤਾਂ ਫਿਰ ਪ੍ਰਪੋਜ਼ਲ MSP ਸੰਬੰਧੀ ਕੀ ਪ੍ਰਪੋਜ਼ਲ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨੂੰ ਦਿੱਤੀ ਜਾਂਦੀ ਹੈ, ਇਹ ਦੇਖਣਾ ਹੋਵੇਗਾ। ਅਤੇ ਦੂਸਰੀ ਗੱਲ, ਹੁਣ ਤੋਂ ਜੋ 6 ਗੇੜ ਦੀਆਂ ਪਹਿਲਾਂ ਦੀਆਂ ਬੈਠਕਾਂ ਹੋਈਆਂ ਉਹਨਾਂ ਬੈਠਕਾਂ ਦਾ ਸਮਾਂ ਸ਼ਾਮ ਦਾ ਰੱਖਿਆ ਜਾਂਦਾ ਸੀਗਾ, ਇਸ ਬੈਠਕ ਦਾ ਸਮਾਂ ਦੁਪਹਿਰ 11 ਵਜੇ ਦਾ ਰੱਖਿਆ ਗਿਆ ਅਤੇ ਉਮੀਦ ਜਤਾਈ ਜਾ ਰਹੀ ਹੈ ਕਿ ਇਹ ਬੈਠਕ ਇੱਕ ਲੰਬੀ ਚੌੜੀ ਬੈਠਕ ਚੱਲ ਸਕਦੀ ਹੈ ਕਿ ਪ੍ਰੋਪਰ ਤਰੀਕੇ ਦੇ ਨਾਲ ਸਟੱਡੀ ਕਰਕੇ ਪ੍ਰਪੋਜ਼ਲ ਵੀ ਕੋਈ ਕੇਂਦਰ ਸਰਕਾਰ MSP ਸੰਬੰਧੀ ਕਿਸਾਨਾਂ ਨੂੰ ਦੇ ਸਕਦੀ ਹੈ।
ਪਰ ਖਾਸ ਤੌਰ ਤੇ ਕਮਲ, ਜਿਸ ਤਰੀਕੇ ਦੇ ਨਾਲ ਜਿੱਥੇ ਇੱਕ ਪਾਸੇ ਗੱਲਬਾਤ ਦਾ ਜਿਹੜਾ ਇਹ ਰਾਹ ਚੁਣਿਆ ਗਿਆ, ਟੇਬਲ ਟਾਕ ਦਾ ਰਾਹ ਜਿਹੜਾ ਇਹ ਮੁੜ ਤੋਂ ਜਿਹੜਾ ਚੁਣਿਆ ਗਿਆ, ਤਾਂ ਦੂਸਰੇ ਪਾਸੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਵੀ ਉਸੇ ਹਿਸਾਬ ਦੇ ਨਾਲ ਚੱਲ ਰਿਹਾ ਹੈ। ਕਿੰਨੇ ਦਿਨ ਹੋ ਚੁੱਕੇ ਨੇ ਮਰਨ ਵਰਤ ਦੇ, ਤਾਂ ਕੀ ਲੱਗਦਾ ਹੈ ਕਿ ਅੱਜ ਦੀ ਇਸ ਮੀਟਿੰਗ ਦੇ ਵਿੱਚ ਮਰਨ ਵਰਤ ਨੂੰ ਲੈ ਕੇ ਕੋਈ ਫੈਸਲਾ ਲਿਆ ਜਾ ਸਕਦਾ ਹੈ ਕਿਸਾਨ ਆਗੂਆਂ ਦੁਆਰਾ, ਜਾਂ ਫਿਰ ਕੇਂਦਰ ਅਜਿਹੀ ਕੋਈ ਗੱਲਬਾਤ ਕਿਸਾਨਾਂ ਦੇ ਨਾਲ ਕਾਇਮ ਕਰ ਸਕਦੀ ਹੈ? ਕਿਉਂਕਿ ਸਰਹੱਦਾਂ ਜਿਹੜੀਆਂ ਦੋ ਸਰਹੱਦਾਂ ਨੇ ਜੋ ਕਿ ਹਰਿਆਣੇ ਨੂੰ ਨਾਲ ਜੋੜਦੀਆਂ ਨੇ ਪੰਜਾਬ ਦੀਆਂ, ਉਹ ਕਾਫੀ ਟਾਈਮ ਤੋਂ ਬੰਦ ਨੇ, ਆਮ ਲੋਕ ਤੰਗ ਨੇ।
ਦੇਖੋ ਗੁਰਪ੍ਰੀਤ, ਜੇਕਰ ਮਰਨ ਵਰਤ ਦਾ ਜ਼ਿਕਰ ਕੀਤਾ ਜਾਵੇ ਤਾਂ ਮਰਨ ਵਰਤ ਨੂੰ ਇਸ ਸਮੇਂ ਜੋ ਤਕਰੀਬਨ ਕਹਿ ਸਕਦੇ ਆ 3.5 ਮਹੀਨੇ ਹੋ ਚੁੱਕੇ ਨੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਮਰਨ ਵਰਤ ਨੂੰ ਚੱਲਦੇ ਹੋਇਆਂ। ਪਿਛਲੀਆਂ ਬੈਠਕਾਂ ਦੇ ਦਰਮਿਆਨ ਵੀ ਕੇਂਦਰ ਸਰਕਾਰ ਦੇ ਮੰਤਰੀਆਂ ਨੇ, ਪੰਜਾਬ ਸਰਕਾਰ ਦੇ ਮੰਤਰੀਆਂ ਨੇ, ਨੁਮਾਇੰਦਿਆਂ ਨੇ ਕਿਹਾ ਸੀਗਾ ਕਿ ਅਪੀਲ ਕੀਤੀ ਸੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਕਿ ਉਹ ਆਪਣੇ ਮਰਨ ਵਰਤ ਸੰਬੰਧੀ ਫੈਸਲਾ ਲੈਣ ਅਤੇ ਆਪਣੇ ਮਰਨ ਵਰਤ ਦਾ ਨੂੰ ਜਿਹੜਾ ਕਿ ਛੱਡਣ, ਤਿਆਗ ਕਰਨ ਉਸਦਾ। ਪਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਸਿੱਧੇ ਤੌਰ ਤੇ ਸਪਸ਼ਟ ਜਵਾਬ ਦੇ ਦਿੱਤਾ ਸੀਗਾ ਕਿ ਮਰਨ ਵਰਤ ਉਹਨਾਂ ਦਾ ਕੋਈ ਮੀਟਿੰਗ ਲੈਣ ਦੇ ਲਈ ਨਹੀਂ ਸੀਗਾ, ਮਰਨ ਵਰਤ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਸੀਗਾ ਅਤੇ ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਉਦੋਂ ਤੱਕ ਉਹਨਾਂ ਦਾ ਮਰਨ ਵਰਤ ਉਸੇ ਤਰੀਕੇ ਚੱਲੇਗਾ। ਹਾਲਾਂਕਿ ਅੱਜ ਵੀ ਉਹਨਾਂ ਦੀ ਸਿਹਤ ਦੇਖੀ ਜਾਵੇ, ਸਿਹਤ ਕੁਝ ਜ਼ਿਆਦਾ ਸਿਹਤ ਦੇ ਵਿੱਚ ਸੁਧਾਰ ਨਹੀਂ ਲੱਗ ਰਿਹਾ, ਫਿਰ ਵੀ ਇਹ ਜੋ ਡਾਕਟਰੀ ਮੈਡੀਕਲ ਸੁਵਿਧਾ ਦੇ ਜ਼ਰੀਏ ਜਿਹੜੇ ਕਿ ਉਹਨਾਂ ਨੂੰ ਇੱਥੇ ਲਿਆਂਦਾ ਜਾ ਰਿਹਾ, ਚੰਡੀਗੜ੍ਹ ਵਿਖੇ ਲਿਆਂਦਾ ਜਾ ਰਿਹਾ ਹੈ, ਜੋ ਉਹਨਾਂ ਨੂੰ ਇੱਕ ਐਂਬੂਲੈਂਸ ਦੇ ਜ਼ਰੀਏ ਲਿਆਂਦਾ ਜਾ ਰਿਹਾ, ਵੱਖ-ਵੱਖ ਤਰੀਕੇ ਦੀ ਜੋ ਮੈਡੀਕਲ ਸੁਵਿਧਾ ਉਹ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਜਾ ਰਹੀ ਹੈ, ਪਰ ਫਿਰ ਵੀ ਉਹਨਾਂ ਦਾ ਸਰੀਰ ਦੇ ਵਿੱਚ ਕਾਫੀ ਕਮਜ਼ੋਰੀ ਜਿਹੜੀ ਇਸ ਸਮੇਂ ਵੀ ਦਿਖਾਈ ਦੇ ਰਹੀ ਹੈ। ਹਾਲਾਂਕਿ ਅੱਜ ਵੀ ਜੋ ਅਧਿਕਾਰੀਆਂ ਨੁਮਾਇੰਦਿਆਂ ਵੱਲੋਂ ਅਪੀਲ ਜ਼ਰੂਰ ਕੀਤੀ ਜਾਏਗੀ, ਪਰ ਜਗਜੀਤ ਸਿੰਘ ਡੱਲੇਵਾਲ ਆਪਣੀ ਜੋ ਵਚਨ ਨੇ ਉਹਨਾਂ ਤੇ ਉਸੇ ਤਰੀਕੇ ਕਾਇਮ ਨੇ ਕਿ ਜਦੋਂ ਤੱਕ ਕਿਸਾਨਾਂ ਦੀ ਮੰਗਾਂ ਦਾ ਹੱਲ ਨਹੀਂ ਹੁੰਦਾ, ਜਦੋਂ ਤੱਕ MSP ਤੇ ਕਾਨੂੰਨੀ ਗਾਰੰਟੀ ਹੋਵੇ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਿਕ ਸਾਨੂੰ MSP ਮਿਲੇ, ਓਨਾ ਸਮਾਂ ਸਾਡਾ ਜਿਹੜਾ ਇਹ ਮਰਨ ਵਰਤ ਆ ਉਸੇ ਤਰੀਕੇ ਜਾਰੀ ਰਹੇਗਾ। ਇਹ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਕਹਿਣਾ ਹੈ ਅਤੇ ਉਹ ਮਰਨ ਵਰਤ ਅੱਜ ਵੀ ਜਾਰੀ ਹੈ। ਹਾਲਾਂਕਿ ਅਪੀਲ ਅੱਜ ਵੀ ਕੀਤੀ ਜਾਂਦੀ ਹੈ, ਪਰ ਜਗਜੀਤ ਸਿੰਘ ਡੱਲੇਵਾਲ ਮੰਨਦੇ ਹੋਏ ਲੱਗਦਾ ਨਹੀਂ ਦਿਖਾਈ ਦੇਣਗੇ, ਕਿਉਂਕਿ ਜੇ ਮੰਗਾਂ ਦਾ ਹੱਲ ਹੋ ਜਾਂਦਾ, ਕੋਈ ਪ੍ਰਪੋਜ਼ਲ ਕੇਂਦਰ ਸਰਕਾਰ ਵੱਲੋਂ ਦੇ ਦਿੱਤਾ ਜਾਂਦਾ ਤੇ ਉਸ ਪ੍ਰਪੋਜ਼ਲ ਤੇ ਕਿਸਾਨਾਂ ਦੀ ਸਹਿਮਤੀ ਹੋ ਜਾਂਦੀ ਹੈ, ਤਾਂ ਫਿਰ ਤਾਂ ਹੋ ਸਕਦਾ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਛੱਡ ਦੇਣ। ਪਰ ਜੇਕਰ ਕੋਈ ਪ੍ਰਪੋਜ਼ਲ ਤੇ ਸਹਿਮਤੀ ਨਹੀਂ ਬਣਦੀ ਜਾਂ ਕੋਈ ਪ੍ਰਪੋਜ਼ਲ ਨਹੀਂ ਮਿਲਦਾ, ਤਾਂ ਉਸ ਤੋਂ ਬਾਅਦ ਕਿਸੇ ਦੇ ਮਰਨ ਵਰਤ ਛੱਡਣਾ ਔਖਾ ਹੋਏਗਾ।
ਠੀਕ ਹੈ ਕਮਲ, ਫਿਲਹਾਲ ਦੀ ਜਾਣਕਾਰੀ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੁੜ ਤੋਂ ਇਸੇ ਖਬਰ ਤੇ ਅਪਡੇਟ ਤੁਹਾਡੇ ਕੋਲੋਂ ਜ਼ਰੂਰ ਲਈ ਜਾਏਗੀ। ਫਿਲਹਾਲ ਦੀ ਘੜੀ ਤੁਹਾਡਾ ਬਹੁਤ ਬਹੁਤ ਧੰਨਵਾਦ।